ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।
ਤੁਹਾਡੇ ਵਾਸਤੇ ਵੀ ਹਾਜ਼ਰ ਹੈ, ਤੁਹਾਡੇ ਵਾਸਤੇ ਵੀ ਜਾਨ ਹੈ। ਮੈਨੂੰ ਸਵਾਲ ਕਰ ਦੇਣਾ। 14 ਚ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ congress ਪਾਰਟੀ ਦੇ ਖਿਲਾਫ ਬੋਲਦੇ ਸੀ, ਅਸੀਂ ਵੋਟ ਪਾਈ। 19 ਚ ਤੁਸੀਂ ਆਜ਼ਾਦ ਖੜੇ, ਤੁਸੀਂ ਹਾਰ ਗਏ। ਮੇਰੇ ਕੋਲ ਬੜੀਆਂ ਵੀਡੀਓ ਨੇ, ਤੁਸੀਂ congress ਪਾਰਟੀ ਦੇ ਖਿਲਾਫ ਬੋਲਿਆ। ਐਸਾ ਕੀ ਹੋ ਗਿਆ ਵੀ ਨਹੀਂ ਨਹੀਂ, ਮੈਂ ਮੰਨ ਗਿਆ।
ਬਦਲ ਗਿਆ, ਮੋਦੀ ਆ ਆਰਐਸਐਸ ਆ ਰਹੀ ਹੈ, ਸਾਰੇ ਮੁਲਕ 'ਚ ਫਿਰਕਾ ਪ੍ਰਸਤੀ ਫੈਲ ਰਹੀ ਹੈ।
ਮਤਲਬ
ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ।
ਮਤਲਬ ਸਾਡਾ ਭਰੋਸਾ ਕੀ ਸੀ? ਤੁਸੀਂ ਪਾਰਟੀ ਬਦਲ ਲਈ, ਸਾਡਾ ਭਰੋਸਾ ਕਿੱਥੇ ਗਿਆ?
ਅੰਬਾਨੀਆਂ ਅਡਾਨੀਆਂ ਮੁਲਕ ਵੇਚਦਾ।
ਉਹ ਚਲੋ, ਦੂਜੀ ਬੇਨਤੀ ਛੋਟੀ ਜੀ, ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ। ਉਹ ਖੜ ਜਾ ਭਾਈ, ਐਡਾ ਕਾਹਲਾ ਨਾ ਪੈ, ਖੜ ਜਾ gandhi ਸਾਹਿਬ। ਮੈਂ ਵੀ ਦੂਜੀ ਬੇਨਤੀ, 84 ਸਾਡੇ ਸਿੱਖਾਂ ਦਾ ਘਾਣ ਹੋਇਆ, ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ, ਤੁਸੀਂ ਆ ਗਏ ਹੋ। ਕੀ ਤੁਸੀਂ ਸਾਡਾ ਸਾਥ ਦੋਗੇ? ਸਾਨੂੰ ਇਨਸਾਫ ਦਿਵਾਓਗੇ?
ਉਹ ਆਰਐਸਐਸ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਛੱਡੋ ਆਰਐਸਐਸ, ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ? ਤੁਸੀਂ ਸਿੱਖਾਂ ਨੂੰ ਇਨਸਾਫ, ਤੁਸੀਂ ਸਿੱਖਾਂ ਨੂੰ ਉਹ ਛੱਡੋ ਭਾਜੀ, ਹੁਣ ਧੱਕਾ ਨਹੀਂ ਮਾਰਨਾ।
ਦੇਵਾਂਗੇ parwana ਜੀ। ਭਰਾ ਤੂੰ ਸਾਡਾ।
ਧੱਕਾ ਨਹੀਂ, ਧੱਕਾ ਕਿਉਂ ਮਾਰਦਾ?
ਧੱਕਾ ਨਹੀਂ ਮਾਰਿਆ।